ਪਤਾ ਲੱਗਾ ਕਿ ਇੱਕ ਜੋ ਸਪਲੈਂਡਰ ਮੋਟਰਸਾਈਕਲ ਗਲੀ ਜਸਵੰਤ ਰਾਏ ਧਾਰੀਵਾਲ ਤੋਂ ਚੋਰੀ ਹੋਇਆ ਸੀਗਾ, ਪੁਲਿਸ ਨੇ 7 ਘੰਟਿਆਂ ਦੇ ਵਿੱਚ ਹੀ ਬਰਾਮਦ ਕਰ ਲਿਆ ਵਾ। ਇਸ ਨੂੰ ਲੈ ਕੇ ਦੱਸ ਦਿਓ ਜੀ, ਕੀ ਜਾਣਕਾਰੀ ਹੈ?
ਇਹਦੇ ਵਿੱਚ ਅਸੀਂ ਜਦੋਂ ਚੋਰੀ ਹੋਇਆ, ਸਾਨੂੰ ਜਦ ਹੀ ਉਹ ਇੰਟੀਮੇਸ਼ਨ ਮਿਲੀ ਤੇ ਅਸੀਂ ਉਦੋਂ ਹੀ ਆਪਣੀਆਂ ਜਿਹੜੀਆਂ ਟੀਮਾਂ ਜਿਹੜੀਆਂ ਬਣਾਤੀਆਂ, ਅਲੱਗ-ਅਲੱਗ ਜਗ੍ਹਾ ਦੇ ਵਿੱਚ ਸਾਰਿਆਂ ਨੂੰ ਮੂਵ ਕਰ ਦਿੱਤਾ ਹੈਗਾ, ਜਿਹਦੇ ਵਿੱਚ ਅਸੀਂ ਇਹ ਮੋਟਰਸਾਈਕਲ ਤੇ ਪਲੱਸ ਜਿਹੜਾ ਮੱਖਣ ਹੈਗਾ ਵਾ, ਅਸੀਂ ਇਹਨੂੰ ਗ੍ਰਿਫਤਾਰ ਕਰ ਲਿਆ। ਇਹਦੇ ਵਿੱਚ ਇੱਕ ਮੁਲਜ਼ਮ ਹੋਰ ਜਿਹੜਾ ਗ੍ਰਿਫਤਾਰ ਕਰਨ ਵਾਲਾ ਅਜੇ ਰਹਿੰਦਾ ਹੈਗਾ ਵਾ।
ਮੈਡਮ, ਜਿਨ੍ਹਾਂ ਨੇ ਚੋਰੀ ਕੀਤਾ, ਸੀਸੀਟੀਵੀ ਵੀ ਆਈ ਸੀਗੀ ਇਸ ਚੋਰੀ ਦੀ ਘਟਨਾ ਦੀ, ਇਹ ਦੋ ਜਣੇ ਸੀਗੇ। ਜਿਹੜਾ ਤੁਸੀਂ ਗ੍ਰਿਫਤਾਰ ਕੀਤਾ, ਇਹਦੀ ਡਿਟੇਲ ਦੱਸੋ, ਇਹਦਾ ਨਾਂ ਕੀ ਹੈ ਔਰ ਕਿੱਥੋਂ ਦਾ ਇਹ ਰਹਿਣ ਵਾਲਾ ਔਰ ਕਿਵੇਂ ਇਹਨੂੰ ਤੁਸੀਂ ਗ੍ਰਿਫਤਾਰ ਕੀਤਾ ਜੀ?
ਇਹ ਮੱਖਣ ਹੈਗਾ, ਰਹਿਣ ਵਾਲਾ ਕਾਦੀਆਂ ਪਿੰਡ ਦਾ ਹੈਗਾ।
ਜੀ।
ਤੇ ਜਿਹੜਾ ਦੂਸਰਾ ਮੁੰਡਾ ਇਹਦੇ ਨਾਲ ਸੀ ਇੱਕ ਹੋਰ, ਮਨਜੋਤ ਸਿੰਘ ਹੈਗਾ, ਉਹ ਅਜੇ ਅਰੈਸਟ ਕਰਨ ਵਾਲਾ ਰਹਿੰਦਾ ਹੈਗਾ।
ਇਹਦੀ ਕਿਸ ਤਰ੍ਹਾਂ ਗ੍ਰਿਫਤਾਰੀ ਹੋਈ ਮੈਡਮ?
ਇਹਦੀ ਅਸੀਂ ਜਦੋਂ ਨਾਕੇ ਲਾਏ ਹੋਏ ਸੀ, ਚੈਕਿੰਗ ਕੀਤੀ, ਇਹ ਕਲਿਆਣਪੁਰ ਮੋੜ ਤੋਂ ਅਸੀਂ ਜਿਹੜਾ ਹੈਗਾ ਇਹਨੂੰ ਅਸੀਂ ਉੱਥੋਂ ਗ੍ਰਿਫਤਾਰ ਕੀਤਾ।
ਮੈਡਮ, ਮੋਟਰਸਾਈਕਲ ਕਿੱਥੋਂ ਚੋਰੀ ਹੋਇਆ ਹੈ ਜੀ?
ਇਹ ਧਾਰੀਵਾਲ ਹੀ ਜਸਵੰਤ ਨਗਰ ਗਲੀ ਚੋਂ ਹੋਇਆ ਸੀ।
ਜੀ ਜੀ। ਮੈਡਮ, ਪਿਛਲੇ ਸਮੇਂ ਦੇ ਵਿੱਚ ਵੀ ਧਾਰੀਵਾਲ ਸ਼ਹਿਰ ਔਰ ਆਸ-ਪਾਸ ਇਲਾਕੇ ਦੇ ਵਿੱਚ ਕਾਫੀ ਮੋਟਰਸਾਈਕਲ ਚੋਰੀ ਹੋਏ ਆ। ਇਸ ਨੂੰ ਲੈ ਕੇ ਕੀ ਸ਼ਹਿਰ ਵਾਸੀ ਆਸ ਕਰਨ ਕਿ ਹੋਰ ਵੀ ਰਿਕਵਰੀਆਂ ਹੋਣਗੀਆਂ ਅਗਲੇ ਦਿਨਾਂ 'ਚ?
ਬਿਲਕੁਲ ਜੀ, ਅਸੀਂ ਇੱਕ ਬੁਲਟ ਮੋਟਰਸਾਈਕਲ ਚੋਰੀ ਹੋਇਆ, ਕੁਝ ਹੋਰ ਮੋਟਰਸਾਈਕਲ ਚੋਰੀ ਹੋਏ, ਅਸੀਂ ਉਹਨਾਂ ਦੇ ਵੀ ਟਰੈਪ ਲਾਇਆ ਹੈਗਾ। ਬਹੁਤ ਜਲਦੀ ਜਿਹੜੇ ਮੇਰੇ ਆਉਣ ਤੋਂ ਪਹਿਲਾਂ ਵੀ ਤੇ ਬਾਅਦ ਵਿੱਚ ਵੀ ਜਿਹੜੇ ਹੋਏ ਆ, ਅਸੀਂ ਉਹਨਾਂ ਨੂੰ ਬਹੁਤ ਜਲਦੀ ਜਿਹੜੇ ਆ ਟਰੇਸ ਕਰਕੇ ਤੇ ਸਾਰੇ ਲੋਕਾਂ ਨੂੰ ਜਿਹੜੇ ਬਾਈਕ ਹੈਗੇ ਵਾਪਸ ਕਰਵਾਵਾਂਗੇ।